ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਿੱਤਰ ਪਿਆਰਿਓ, ਆਹ ਦੇਖੋ ਜਿਹੜਾ ਆਪਣੇ ਪੂਰਾ, ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਦੋਂ ਇੱਥੇ ਪੂਰਾ ਨਰਕ ਵਰਿਆ ਹੋਇਆ ਸੀ, ਗੰਦ ਪਿਆ ਹੋਇਆ ਸੀ, ਨਿਰਾ ਇੱਥੇ ਚਲਗਲ ਸੀਗੀ ਤੇ ਪੂਰਾ ਗੰਦ ਸੀਗਾ। ਉਹ ਉਡੀਕਾਂ ਆਪਣੀਆਂ, ਉਹ ਨਰਕ ਬੜਾ ਚੱਕਿਆ ਗਿਆ। ਹੁਣ ਦੇਖੋ ਕਿਸ ਤਰ੍ਹਾਂ ਦਾ ਮਤਲਬ ਕਿ ਸਵਰਗੀ ਅਸਥਾਨ ਬਣ ਚੁੱਕਿਆ, ਇਹ ਸਾਫ਼ ਤੇ ਸੁਥਰਾ ਅਸਥਾਨ ਬਣ ਚੁੱਕਿਆ ਹੈ। ਔਰ ਤੁਸੀਂ ਆਪ ਦੇਖ ਕੇ ਦੱਸੋ ਕਿ ਇਹ ਪਹਿਲਾਂ ਵਾਲੀ ਗਲੀ ਹੈ। ਹਾਲੇ ਤਾਂ ਇੱਥੇ ਮਤਲਬ ਕਿ ਝਾੜੂ ਝੂੜੂ ਵੱਜ ਕੇ ਜਦੋਂ ਇਹ ਸਾਫ਼ ਹੋ ਗਈ, ਫੇਰ ਤੁਹਾਨੂੰ ਅਸੀਂ ਦਿਖਾਵਾਂਗੇ। ਆਹ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕਿ ਐਨ ਟੌਪ ਦਾ ਕੰਮ ਕਰ ਚੁੱਕਿਆ ਹੈ ਸਰਪੰਚ ਸੈਰਾ। ਉਹਦੇ ਵੱਲੋਂ ਇਹ ਗਲੀ ਨੂੰ ਵਧੀਆ ਸੋਹਣਾ, ਬੜੇ ਮਤਲਬ ਕਿ ਮਜ਼ਬੂਤੀ ਦੇ ਨਾਲ ਇਹਨੂੰ ਬਣਾਇਆ ਗਿਆ ਗਾ। ਬਾਕੀ ਤੁਹਾਨੂੰ ਅਸੀਂ ਆਜੋ ਅੱਗੇ ਵੀ ਦਿਖਾਉਣੇ ਆ। ਆਹ ਦੇਖੋ ਮਿੱਤਰੋ, ਇਹ ਪੂਰੇ ਦੇਖੋ ਘਰ ਵੀ ਐਨ ਟੌਪ ਦੇ ਲੱਗਣ ਲੱਗ ਗਏ, ਹੈਗੇ ਵੀ ਟੌਪ ਦੇ ਨੇ ਤੇ ਲੱਗਣ ਵੀ ਲੱਗ ਗਏ ਨੇਗੇ। ਤੁਸੀਂ ਆਲੇ ਦੁਆਲਿਓਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਤਲਬ ਕਿ ਇਹ ਸੋਹਣਾ ਤੇ ਟੌਪ ਦਾ ਕੰਮ ਕੀਤਾ ਗਾ, ਜਿਹੜਾ ਆਪਣਾ ਵੀਰ ਸੈਰਾ ਸਰਪੰਚ ਆ, ਇਹ ਉਹਦੇ ਵੱਲੋਂ ਕੀਤਾ ਗਿਆ ਗਾ, ਜਿਹੜਾ ਪੂਰੇ ਦਾ ਪੂਰਾ ਨਰਕ ਚੱਕ ਕੇ ਗੁਰੂ ਘਰ ਨੂੰ ਜਾਣ ਵਾਲੀ ਗਲੀ ਸੰਗਤਾਂ ਦੇ ਲਈ ਬਹੁਤ ਸੋਹਣੀ ਬਣਾਤੀ। ਅਸੀਂ ਮਤਲਬ ਕਿ ਇਹ ਕਹਿ ਨਹੀਂ ਸਕਦੇ ਧੰਨਵਾਦ ਕਿਸ ਗੱਲ ਔਰ ਕਿਹਨਾਂ ਸ਼ਬਦਾਂ ਦੇ ਨਾਲ ਕਰੀਏ, ਸਾਡੇ ਕੋਲੇ ਧੰਨਵਾਦ ਦੇ ਲਈ ਉਹਦੇ ਸ਼ਬਦ ਨਹੀਂ ਹੈਗੇ। ਬਾਕੀ ਦੇਖੋ, ਇਹ ਗੁਰੂ ਘਰ ਨੂੰ ਜਾਣ ਵਾਲੀਆਂ ਸੰਗਤਾਂ ਦੇ ਲਈ ਬਹੁਤ ਮਤਲਬ ਕਿ ਸ਼ਾਂਤ ਦੀ ਔਰ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਮਾਈਆਂ ਗੁਰੂ ਘਰ ਨੂੰ ਜਾਂਦੀਆਂ ਹੁੰਦੀਆਂ ਸੀ ਸਵੇਰੇ ਹਨੇਰੇ ਦੇ ਵਿੱਚ, ਉਹਨਾਂ ਦੇ ਲਈ ਇਹ ਸਵਰਗ ਬਣ ਚੁੱਕਿਆ ਹੈ। ਔਰ ਬਾਕੀ ਇਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਯਾਰ ਸ਼ੇਅਰ ਕਰਿਓ ਔਰ ਦੱਸਿਓ ਵੀ ਸੈਰੇ ਸਰਪੰਚ ਵੱਲੋਂ ਕੀਤਾ ਹੋਇਆ ਕੰਮ ਸੋਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟਾਂ ਰਾਹੀਂ ਦੱਸਿਓ। ਔਰ ਜਿੰਨੇ ਵੀ ਵੀਰ ਸਾਡੇ NRI ਨੇਗੇ, ਜਿਹੜੇ ਇਹ ਵੀਡੀਓ ਨੂੰ ਦੇਖ ਰਹੇ ਨੇ, ਇਹ ਅਸੀਂ ਇਸ ਕਰਕੇ ਹੀ ਵੀਡੀਓ ਬਣਾਉਣੇ ਹੁੰਦੇ ਆ ਵੀ ਜਿਹੜੇ ਸਾਡੇ ਮਿੱਤਰ ਪਿਆਰੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਨੇ ਕਿ ਉਹਨਾਂ ਨੂੰ ਦਿਖਾਉਣ ਦੇ ਲਈ ਵੀ ਦੇਖੋ ਆਪਣੇ ਪਿੰਡ ਦੀ ਕਿਸ ਤਰ੍ਹਾਂ ਮਤਲਬ ਕਿ ਵਧੀਆ ਕੰਮ ਹੋ ਰਹੇ ਨੇਗੇ। ਔਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਆਪਣੀ ਨਵੀਂ ਉਮਰ ਦਾ ਬਣਿਆ ਨਵਾਂ ਸਰਪੰਚ। ਕਮੈਂਟ ਜ਼ਰੂਰ ਕਰਿਓ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਯਾਰ, ਕਿਉਂਕਿ ਯਾਰ ਚੰਗੀ ਚੀਜ਼ ਨੂੰ ਤਾਂ ਆਪਾਂ ਨੂੰ ਚੰਗਾ ਕਹਿਣਾ ਹੀ ਪੈਣਾ, ਹਨਾ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਫੇਰ ਤੋਂ ਵੀਰ ਸੈਰੇ ਦਾ ਕਿ ਉਸਨੇ ਸਾਡੇ ਇਸ ਥਾਂ ਦਾ ਵੀ ਬੜਾ ਸੋਹਣਾ ਇਸ ਗਲੀ ਦਾ ਕੰਮ ਕੀਤਾ ਹੈ। ਔਰ ਅੱਗੇ ਆਪਣਾ ਨਗਰ ਕੀਰਤਨ ਆਉਣਾ, ਤੁਹਾਨੂੰ ਫੇਰ ਵੀ ਅਸੀਂ ਦਿਖਾਵਾਂਗੇ ਵੀ ਆਪਣੇ ਪਿੰਡ ਦੀ, ਔਰ NRIਆਂ ਵੀਰਾਂ ਨੂੰ ਵੀ ਇਹ ਵੀਡੀਓ ਰਾਹੀਂ ਪਿੰਡ ਦਾ ਪੂਰਾ ਜੋ ਕੰਮਕਾਰ ਆ ਉਹ ਦਿਖਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।